ਆਹ ਦੇਖ ਲਓ ਲੋਕਾਂ ਦੇ ਹਾਲ, ਕਪੂਰਥਲਾ ਦੇ ਵਿੱਚ ਪੈਟਰੋਲ ਨਾਲ ਭਰਿਆ ਟੈਂਕਰ ਸੜਕ ਦੇ ਉ- ਵਿੱਚ ਜਿਹੜਾ ਹੈ ਉਹ ਡਿੱਗ ਪੈਂਦਾ ਆ, ਤਾਂ ਲੋਕ ਕਿਸ ਤਰ੍ਹਾਂ ਬਾਲਟੀਆਂ ਲੈ ਲੈ ਕੇ ਪੈਟਰੋਲ ਭਰਨ ਲਈ ਜਿਹੜਾ ਉਹ ਪਹੁੰਚ ਰਹੇ ਨੇ। ਔਰ ਲਗਾਤਾਰ ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਆਪਣੀ ਐਕਟਿਵਾ, ਮੋਟਰਸਾਈਕਲ ਤੇ ਉੱਤੇ ਨਾ ਬਾਲਟੀਆਂ ਭਰ ਭਰ ਕੇ ਲੈ ਕੇ ਜਾ ਰਹੇ। ਤਾਂ ਇੱਕ ਬੀਬੀ ਅ, ਬਾਲਟੀ ਲੈ ਕੇ ਆਉਂਦੀ ਆ ਤਾਂ ਕਹਿੰਦੀ ਹੈ ਕਿ ਮੈਨੂੰ ਦੋ ਕੁ ਲੀਟਰ ਜਿਹੜਾ ਆ ਉਹ ਪੈਟਰੋਲ ਚਾਹੀਦਾ ਹੈ, ਪਰ ਲੇਕਿਨ ਪੁਲਿਸ ਮੁਲਾਜ਼ਮ ਉਸ ਨੂੰ ਅ, ਪਿੱਛੇ ਨੂੰ ਜਿਹੜਾ ਉਹ ਭਜਾ ਦਿੰਦੇ ਨੇ, ਕਹਿੰਦੇ ਨੇ ਕਿ ਤੁਸੀਂ ਅੱਗ ਲਾਣੀ ਆਪਣੇ ਘਰ ਦੇ ਵਿੱਚ। ਤਾਂ ਦੇਖ ਸਕਦੇ ਹੋ ਲੋਕਾਂ ਦੇ ਕੀ ਹਾਲ ਨੇ ਕਿ ਲੋਕਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਕਿਸੇ ਦਾ ਜਿਹੜਾ ਉਹ ਨੁਕਸਾਨ ਹੋ ਗਿਆ ਤਾਂ ਉਸ ਦੀ ਮਦਦ ਕਰਨ ਦੀ ਬਜਾਏ ਉੱਥੇ ਜਿਹੜਾ ਪੈਟਰੋਲ ਦਾ ਟੈਂਕਰ ਡਿੱਗਿਆ ਆ ਤਾਂ ਉਹਦੇ ਵਿੱਚੋਂ ਪੈਟਰੋਲ ਕੱਢ ਕੱਢ ਕੇ ਆਪਣੇ ਘਰਾਂ ਨੂੰ ਲਿਜਾਂਦੇ ਹੋਏ ਵੀ ਦਿਖਾਈ ਦਿੱਤੇ ਨੇ। ਤਾਂ ਪੁਲਿਸ ਵੱਲੋਂ ਜਿਹੜਾ ਆ ਅਨਾਉਂਸਮੈਂਟ ਵੀ ਕੀਤੀ ਗਈ ਕਿ ਇਸ ਪੂਰੇ ਇਲਾਕੇ ਨੂੰ ਜਿਹੜਾ ਪੁਲਿਸ ਵੱਲੋਂ ਉਹ ਸੀਲ ਵੀ ਕਰ ਦਿੱਤਾ ਗਿਆ ਕਿ ਇਸ ਦੇ ਨਜ਼ਦੀਕ ਨਾ ਜਾਇਆ ਜਾਵੇ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਹੈ।
ਜੀ, ਸਾਨੂੰ ਤਕਰੀਬਨ ਇੱਕ ਡੇਢ ਘੰਟਾ ਪਹਿਲਾਂ ਇਨਫੋਰਮੇਸ਼ਨ ਆਈ ਸੀ ਕੰਟਰੋਲ ਤੋਂ ਕਿ ਇੱਥੇ ਕੋਈ ਅ, ਜਿਹੜਾ ਆਇਲ ਟੈਂਕਰ ਹੈਗਾ ਆ, ਜਿਹੜਾ ਪੈਟਰੋਲ ਨਾਲ ਭਰਿਆ ਸੀਗਾ, ਦਾਣਾ ਮੰਡੀ ਦੇ ਇਲਾਕੇ ਵਿੱਚ ਕਪੂਰਥਲੇ ਵਿੱਚ ਪਲਟ ਗਿਆ ਹੈਗਾ। ਤੇ ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੈਂ ਅਤੇ ਮੇਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚੀ ਤੇ ਜਿੰਨਾ ਏਰੀਆ ਸੀਗਾ ਸਭ ਤੋਂ ਪਹਿਲਾਂ ਉਹਨੂੰ ਸਿਕਿਉਰ ਕੀਤਾ ਗਿਆ। ਜਿਹੜੇ ਆਲੇ ਦੁਆਲੇ ਰਿਹਾਇਸ਼ੀ ਘਰ ਸੀਗੇ, ਉੱਥੋਂ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਤੇ ਨਾਲ ਹੀ ਜਿਹੜੀ ਹੈਗੀ ਫਾਇਰ ਬ੍ਰਿਗੇਡ ਨੂੰ ਇਨਫੋਰਮ ਕਰਕੇ ਤੇ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਤੇ ਐਂਬੂਲੈਂਸ ਦਾ ਪ੍ਰਬੰਧ ਵੀ ਕੀਤਾ ਗਿਆ ਤੇ ਆਪਰੇਸ਼ਨ ਇਹ ਚੱਲਦਾ ਪਿਆ ਹੈਗਾ। Everything is under control.
Sir, ਇਹ ਕਿੰਨੇ ਕੁ ਵਜੇ ਹੋਇਆ ਇਹ? ਇਹ ਹੋਇਆ ਕਿਸ ਤਰ੍ਹਾਂ ਫਿਰ?
ਜੀ। ਜੀ, ਇਹ ਸਾਨੂੰ ਪਤਾ ਲੱਗਿਆ ਸੀ, ਜਿਹੜੇ ਆਈ ਵਿਟਨੈਸ ਇੱਥੇ ਸੀਗੇ ਉਹ ਕਹਿ ਰਹੇ ਸੀਗੇ ਕਿ ਪੈਟਰੋਲ ਪੰਪ ਜਿਹੜਾ ਆਪਣਾ ਅ, ਟੈਂਕਰ ਸੀਗਾ ਉਹ ਬੜੀ ਹੀ ਫਾਸਟ ਰਫ਼ਤਾਰ ਨਾਲ ਆ ਰਿਹਾ ਸੀਗਾ ਤੇ ਜਦੋਂ ਉਹਨੇ ਇੱਥੋਂ ਮੋੜਨ ਦੀ ਕੋਸ਼ਿਸ਼ ਕੀਤੀ ਤੇ ਉਹ ਤੋਂ ਇੰਬੈਲੈਂਸ ਹੋਇਆ ਤੇ ਉਹ ਉੱਥੇ ਪਲਟ ਗਿਆ।